ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਮਾੜੀ ਗੌੜ ਸਿੰਘ ਵਿਖੇ ਉਦੋਂ ਕਾਂਗਰਸ ਪਾਰਟੀ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਬਕਾ ਸਰਪੰਚ ਜਗਮਲ ਸਿੰਘ ਕਾਈਚੱਕ ਦੀ ਪ੍ਰੇਰਨਾ ਸਦਕਾ ਹਰਜਿੰਦਰ ਸਿੰਘ ਅਤੇ ਉਹਨਾਂ ਦੇ ਅਨੇਕਾਂ ਸਾਥੀ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋਏ, ਜਿਨ੍ਹਾਂ 'ਚ ਵਿਸ਼ੇਸ਼ ਤੌਰ ਤੇ ਰਣਧੀਰ ਸਿੰਘ ਧੀਰਾ, ਗੁਰਵਿੰਦਰ ਸਿੰਘ, ਚਰਨ ਸਿੰਘ ਗਿੱਲ, ਕੇਂਦਰਬੀਰ ਸਿੰਘ, ਰਵਿੰਦਰ ਸਿੰਘ ਗੋਰਾ, ਰਸਾਲ ਸਿੰਘ, ਨਿਰਵੈਲ ਸਿੰਘ, ਜਸਵੀਰ ਸਿੰਘ, ਹਰਚੰਦ ਸਿੰਘ, ਲਵਪ੍ਰੀਤ ਸਿੰਘ, ਹਰਜਿੰਦਰ ਸਿੰਘ, ਸਲਵਿੰਦਰ ਸਿੰਘ, ਅਮਰਵੀਰ ਸਿੰਘ, ਅਰਸ਼ਦੀਪ ਸਿੰਘ, ਸੁਖਵਿੰਦਰ ਸਿੰਘ, ਮੈਨੇਜਰ ਬਲਵਿੰਦਰ ਸਿੰਘ, ਅਜੇਪਾਲ ਸਿੰਘ, ਜੋਧਵੀਰ ਸਿੰਘ, ਰਣਜੀਤ ਸਿੰਘ, ਗੁਰਪ੍ਰਤਾਪ ਸਿੰਘ, ਜੀਵਨ ਸਿੰਘ, ਬੋਹੜ ਸਿੰਘ, ਕਵਰ ਨੌ ਨਿਹਾਲ ਸਿੰਘ, ਗੁਰਪ੍ਰੀਤ ਸਿੰਘ ਗੋਪਾ, ਹਰਬੰਸ ਸਿੰਘ ਡਰਾਈਵਰ, ਕੁਲਦੀਪ ਸਿੰਘ, ਬਲਜੀਤ ਸਿੰਘ, ਸੰਮਾ ਸਿੰਘ, ਛਿੰਦਰ ਸਿੰਘ, ਕੁਲਵੰਤ ਸਿੰਘ, ਦਵਿੰਦਰ ਸਿੰਘ ਲਾਡੀ, ਹਰਪ੍ਰੀਤ ਸਿੰਘ, ਸੁਖਚੈਨ ਸਿੰਘ, ਗੁਰਲਾਲ ਸਿੰਘ, ਖਜ਼ਾਨ ਸਿੰਘ, ਕਾਕਾ ਰਾਜੂ ਰਵੀ, ਗੁਰੀ ਖਜ਼ਾਨ ਸਿੰਘ, ਕਾਕਾ ਰਾਜੂ ਸਿੰਘ, ਰਵੀ ਸਿੰਘ, ਬੱਬੂ ਰਣਜੀਤ ਸਿੰਘ, ਸ਼ੀਸ਼ਾ ਸਿੰਘ, ਬਗੀਚਾ ਸਿੰਘ, ਨਿੰਦਰ ਸਿੰਘ, ਜਗਜੀਤ ਸਿੰਘ ਜੀਤਾ, ਹਰਜੀਤ ਸਿੰਘ, ਲਖਵਿੰਦਰ ਸਿੰਘ ਬਾਊ, ਮਲੂਕ ਸਿੰਘ, ਸ਼ਬੇਗ ਸਿੰਘ, ਕਰਨੈਲ ਸਿੰਘ ਕੋਹਲੀ ਆਦਿ ਪਰਿਵਾਰਾਂ ਨੂੰ ਬੜੀ ਗਰਮਜੋਸ਼ੀ ਨਾਲ ਕਾਂਗਰਸ ਪਾਰਟੀ 'ਚ ਸ਼ਾਮਲ ਕਰਦਿਆਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਉਹਨਾਂ ਨੂੰ ਪਾਰਟੀ ਦੇ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੀਨੀਅਰ ਕਾਂਗਰਸੀ ਆਗੂ ਸਾਬਕਾ ਸਰਪੰਚ ਸਾਰ ਸਿੰਘ ਦਾਸੂਵਾਲ, ਸਾਬਕਾ ਸਰਪੰਚ ਹਰਜੀਤ ਸਿੰਘ ਚੁੰਗ, ਨੰਬਰਦਾਰ ਮਨਜੀਤ ਸਿੰਘ ਸਕੱਤਰਾ ਸੁਖ ਮਹਿਮੂਦਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੀਨੀਅਰ ਕਾਂਗਰਸੀ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਬੋਲੇ ਸੋ ਨਿਹਾਲ!
ਜਿਹਦੇ ਨਾਲ ਝੂਠ ਫਾਂਗ ਤੁਸੀਂ ਨਾ ਮਾਰੋ, ਉਹ ਤੇ ਭਾਵੇਂ ਤੁਹਾਡੇ ਕੋਲ ਆਖੇ ਲੱਗੇ, ਪਰ ਜਿਹੜਾ ਮਾਹੌਲ ਅੱਜ ਕੱਲ੍ਹ ਬਣਿਆ, ਜਿਹੜਾ ਬਦਲਾਅ ਦੇ ਨਾਮ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇੱਕ ਝੂਠ, ਇੱਕ ਲਫਾਂਗ, ਇੱਕ ਲੋਕਾਂ ਨੂੰ ਇਹੋ ਜਿਹਾ ਮਾਹੌਲ ਬਣਾ ਕੇ ਵੀ ਅਸੀਂ ਪਤਾ ਨਹੀਂ ਰਾਤੋਂ ਰਾਤ ਕੀ ਬਦਲ ਦੇਣਾ। ਔਰ ਲੋਕਾਂ ਨੇ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਕਰਕੇ ਵੇਹਣੇ ਆ, ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਲੀਡਰ ਜਿਹੜੇ ਆ ਗੱਲਾਂ ਬਾਤਾਂ ਮਾਰਦੇ ਤੇ ਸ਼ਾਇਦ ਸਾਡੇ ਪਿੰਡਾਂ ਦਾ, ਸਾਡੀ ਕਿਸਾਨੀ ਦਾ, ਸਾਡੀ ਜਵਾਨੀ ਦਾ, ਸਾਡੇ ਨਾਲ ਸੰਬੰਧਿਤ ਸਾਰੇ ਕਿੱਤਿਆਂ ਦਾ ਸ਼ਾਇਦ ਕੋਈ ਭਲਾ ਤੇ ਕੋਈ ਫਾਇਦਾ ਹੋ ਸਕਦਾ। ਅੱਜ ਇੱਕ ਵੱਡੇ ਹੁੰਦੇ ਆਪਾਂ ਝਾਤੀ ਮਾਰ ਲਈਏ, ਸਾਡੇ ਡਾਕਟਰ ਸਾਹਿਬ ਬੈਠੇ, ਸੁੱਖ ਬੈਠਾ ਸਾਡਾ, ਬਲਜਿੰਦਰ ਸਿੰਘ ਬੈਠਾ, ਕੁਲਵਿੰਦਰ ਸਿੰਘ, ਵਰਿਆਮ ਸਿੰਘ, ਸਾਰ ਸਿੰਘ ਸਾਡੇ ਦਾਸੂਵਾਲ ਵਾਲਾ, ਸਾਡਾ ਗੁੱਲੂ ਜਗਮਲ ਸਿੰਘ ਸਾਡਾ ਬੋਲ ਕੇ ਗਿਆ, ਸਾਡੇ ਕਾਲੀਆ ਸਕੱਤਰੇ ਤੋਂ ਸਾਡਾ ਗੱਬਰ ਸਿੰਘ, ਸਰਦਾਰ ਜੀਤ ਸਿੰਘ ਚੁੰਗਾ ਵਾਲੇ, ਸਾਰੇ ਸਤਿਕਾਰਯੋਗ। ਮੇਰੇ ਕਹਿਣ ਦਾ ਭਾਵ ਵੀ